ਸਿਵਲ ਸਰਜਨ ਗੁਰਦਾਸਪੁਰ ਡਾਕਟਰ ਹਰਭਜਨ ਰਾਮ ਮਾਂਡੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਐਸਐਮਓ ਧਾਰੀਵਾਲ ਡਾਕਟਰ ਮਨਿੰਦਰਜੀਤ ਸਿੰਘ ਦੀ ਅਗਵਾਈ ਹੇਠ ਸਮੁੱਚੇ ਸਟਾਫ ਦੇ ਸਹਿਯੋਗ ਦੇ ਨਾਲ ਨਵੇਂ ਸਾਲ ਦੀ ਆਰੰਭਤਾ ਮੌਕੇ ਸੀਐਚਸੀ ਧਾਰੀਵਾਲ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਣ ਉਪਰੰਤ ਇਲਾਹੀ ਬਾਣੀ ਦੀ ਕਥਾ ਕੀਰਤਨ ਹੋਇਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਉਚੇਚੇ ਤੌਰ ਤੇ ਪਹੁੰਚੇ ਆਮ ਆਦਮੀ ਪਾਰਟੀ ਪੰਜਾਬ ਦੇ ਸੂਬਾ ਸਕੱਤਰ ਅਤੇ ਜ਼ਿਲ੍ਹਾ ਯੋਜਨਾ ਬੋਰਡ ਕਮੇਟੀ ਮੈਂਬਰ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਅਤੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ। ਉਪਰੰਤ ਲੱਖਾਂ ਰੁਪਏ ਦੀ ਡਿਜੀਟਲ ਐਕਸ-ਰੇ ਮਸ਼ੀਨ ਅਤੇ ਫੁੱਲੀ ਐਨਾਲਾਈਜ਼ਰ ਮਸ਼ੀਨ ਦਾ ਉਦਘਾਟਨ ਕਰਦੇ ਹੋਏ ਕਿਹਾ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਅੰਦਰ ਬਿਹਤਰ ਸਿੱਖਿਆਵਾਂ ਅਤੇ ਬਿਹਤਰ ਸਿਹਤ ਸੇਵਾਵਾਂ ਮੁਹੱਈਆ ਕਰਾਉਣ ਦੀ ਵਚਨਬੱਧਤਾ ਤਹਿਤ ਹੀ ਸਰਕਾਰੀ ਹਸਪਤਾਲਾਂ ਵਿੱਚ ਮਾਹਿਰ ਡਾਕਟਰ ਅਤੇ ਅਤਿ ਆਧੁਨਿਕ ਮਸ਼ੀਨਾਂ ਉਪਲਬਧ ਹਨ। ਇਸ ਮੌਕੇ ਤੇ ਐਸਐਮਓ ਡਾਕਟਰ ਮਨਿੰਦਰਜੀਤ ਸਿੰਘ ਨੇ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਹੋਏ ਦੱਸਿਆ ਕਿ ਸੀਐਚਸੀ ਧਾਰੀਵਾਲ ਵਿੱਚ 24 ਘੰਟੇ ਸਿਹਤ ਸੇਵਾਵਾਂ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੇ ਉਪਰਾਲੇ ਸਦਕਾ ਸ਼ੁਰੂ ਹੋਈਆਂ ਹਨ ਅਤੇ ਇਸ ਸਮੇਂ 13 ਡਾਕਟਰ ਤੈਨਾਤ ਹਨ। ਸਮਾਗਮ ਉਪਰੰਤ ਗੁਰੂ ਕਾ ਲੰਗਰ ਵਰਤਾਇਆ ਗਿਆ। ਇਸ ਮੌਕੇ ਤੇ ਸਮੂਹ ਸਟਾਫ ਹਾਜ਼ਰ ਰਿਹਾ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਮਲ ਜਨਮ ਜਨਮ ਦੀ ਕੱਟੀਐ, ਸੱਜਣ ਸੱਚਾ ਪਾਤਸ਼ਾਹ, ਸ਼ੇਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ। ਗਿਆਨਾ ਘਟ ਹੀ ਮਾਹੇ ਨਿਰੰਜਨ ਤੇਰੈ, ਤੈਂ ਖੋਜਤ ਉਦਿਆਨਾ। ਬਹੁਤ ਜਨਮ ਪਰਮਤ ਤੈ ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਪਰ ਨਹੀਂ ਪਾਈ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ। ਨਾਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਜੁੜ ਬੈਠੀ ਗੁਰੂ ਦਾ ਖਾਸ ਰੂਪ ਸਾਧ ਸੰਗਤ ਜੀਓ, ਰਸਨਾ ਪਵਿੱਤਰ ਹੋਏ, ਸਾਰੇ ਆਖੋ ਜੀ।
ਅੱਜ ਨਵੇਂ ਸਾਲ ਦੀ ਸ਼ੁਰੂਆਤ ਕਰਦਿਆਂ ਇਹ ਮੈਡੀਕਲ ਪਰਿਵਾਰ, ਇਹਨਾਂ ਨੇ ਰੱਬ ਦਾ ਆਸਰਾ ਲਿਆ। ਧੰਨਵਾਦ ਕਰਨ ਆਏ ਹਾਂ, ਸੰਗਤਾਂ ਦਾ ਧੰਨਵਾਦ ਕਰਨ ਐਸਐਮਓ ਸਾਹਿਬ।
ਗੁਰੂ ਮਹਾਰਾਜ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਨਵੇਂ ਸਾਲ ਤੇ ਸਮੂਹ ਪੰਜਾਬੀਆਂ ਨੂੰ ਜਿਹੜੀ ਆ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖਣ, ਆਪਣਾ ਮਿਹਰ ਭਰਿਆ ਹੱਥ ਹਰ ਇੱਕ ਤੇ ਰੱਖਣ। ਔਰ ਅੱਜ ਨਵੇਂ ਸਾਲ ਮੌਕੇ ਇੱਥੇ ਸਰਕਾਰੀ ਹਸਪਤਾਲ ਧਾਰੀਵਾਲ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਰਸੇ ਗਏ ਆ। ਔਰ ਉਹਦੇ ਤੋਂ ਬਾਅਦ ਅਸੀਂ ਦੋ ਨਵੇਂ ਉਦਘਾਟਨ ਜਿਹੜੇ ਆ, ਇੱਕ ਤੇ ਐਕਸ-ਰੇ ਮਸ਼ੀਨ ਜਿਹੜੀ ਆ ਇੱਥੇ ਨਵੀਂ ਲੱਗੀ ਆ ਔਰ ਦੂਸਰਾ ਡਿਜੀਟਲ ਐਕਸ-ਰੇ ਮਸ਼ੀਨ ਔਰ ਦੂਸਰਾ ਜਿਹੜੇ ਲੈਬ ਟੈਸਟ ਦੇ ਲਈ ਐਨਾਲਾਈਜ਼ਰ ਮਸ਼ੀਨ ਆ, ਫੁੱਲੀ ਆਟੋਮੈਟਿਕ ਐਨਾਲਾਈਜ਼ਰ ਮਸ਼ੀਨ ਜਿਹੜੀ ਲੈਬ ਟੈਸਟ ਦੇ ਵਿੱਚ, ਉਹ ਅੱਜ ਇੱਥੇ ਆਪਰੇਸ਼ਨਲ ਹੋਈ ਆ। ਔਰ ਉਹਦੇ ਲਈ ਮੈਂ ਐਸਐਮਓ ਸਾਹਿਬ ਨੇ ਬੜੇ ਯਤਨ ਕੀਤੇ ਨੇ ਔਰ ਸਾਰੀ ਇਹਨਾਂ ਦੀ ਟੀਮ ਦਾ ਉਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵਧੀਆ ਸੇਵਾਵਾਂ ਜਿਹੜੀਆਂ ਨੇ ਇੱਥੇ ਹਸਪੀਟਲ 'ਚ ਕੀਤੀਆਂ ਜਾ ਰਹੀਆਂ। ਔਰ ਗਾਂਹ ਮੈਂ ਆਸ ਰੱਖਦਾ ਕਿ ਇਸੇ ਤਰ੍ਹਾਂ ਇਹ ਜਿਹੜਾ ਕੰਮ ਆ ਇਸੇ ਤਰ੍ਹਾਂ ਜਾਰੀ ਰੱਖਣਗੇ। ਔਰ ਜੋ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜੋ ਸੁਪਨਾ ਆ ਕਿ ਸਰਕਾਰੀ ਹਸਪਤਾਲ ਤੇ ਸਰਕਾਰੀ ਸਕੂਲ ਜਿਹੜੇ ਆ ਪ੍ਰਾਈਵੇਟ ਨਾਲੋਂ ਵਧੀਆ ਕਰਨੇ ਆ, ਇਹ ਸਾਰੇ ਜਿਹੜੇ ਕਦਮ ਆ ਉਹਦੇ ਵੱਲ ਨੂੰ ਜਾ ਰਹੇ ਆ। ਸੋ ਅੱਜ ਜਿੰਨੀਆਂ ਇਹ ਜਿਹੜੀਆਂ ਮਸ਼ੀਨ ਅੱਜ ਅਸੀਂ ਇੱਥੇ ਜਿਨ੍ਹਾਂ ਦੀ ਇਨੌਗਰੇਸ਼ਨ ਕੀਤੀ ਆ, ਇਹ ਲੇਟੈਸਟ ਮਸ਼ੀਨ ਨੇ ਔਰ ਪ੍ਰਾਈਵੇਟ ਹਸਪਤਾਲਾਂ ਨਾਲੋਂ ਵੀ ਵਧੀਆ ਮਸ਼ੀਨਾਂ ਜਿਹੜੀਆਂ ਅੱਜ ਇੱਥੇ ਲੱਗ ਗਈਆਂ ਨੇ, ਜਿਹਦੇ ਨਾਲ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਜਿਹੜੀ ਆ ਉਹ ਬੜੀ ਵੱਡੀ ਰਾਹਤ ਮਿਲੂਗੀ। ਔਰ ਪਿਛਲੇ ਸਮੇਂ ਦੇ ਵਿੱਚ ਕਾਫੀ ਓਪੀਡੀ ਜਿਹੜੀ ਵੀ ਆ ਇਸ ਹਸਪਤਾਲ ਦੀ ਕਾਫੀ ਵਧੀ ਆ, 24 ਘੰਟੇ ਇਹ ਹਸਪਤਾਲ ਜਿਹੜਾ ਆਪਰੇਸ਼ਨਲ ਆ ਔਰ ਐਸਐਮਓ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ ਬੜੇ ਵਧੀਆ ਢੰਗ ਨਾਲ ਜਿਹੜਾ ਵਾ ਆਪਣੀਆਂ ਸੇਵਾਵਾਂ ਨਿਭਾ ਰਹੇ।
ਸਰ, ਧਾਰੀਵਾਲ
ਇਨੌਗਰੇਸ਼ਨ ਜਿਹੜੀ ਆ ਉਹਦੀ ਬਸ ਡੇਟ ਦੀ ਵੇਟ ਆ। ਮੈਂ ਮਿਨਿਸਟਰ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਕਿ ਸਾਡੇ ਜ਼ਿਲ੍ਹੇ 'ਚ ਕਾਫੀ ਮੁਹੱਲਾ ਕਲੀਨਿਕ ਜਿਹੜੇ ਆ ਉਹ ਤਿਆਰ ਹੋ ਚੁੱਕੇ ਆ ਔਰ ਫਰਨੀਚਰ ਵੀ ਆ ਚੁੱਕਿਆ, ਸਾਰਾ ਇਨਫਰਾਸਟ੍ਰਕਚਰ ਵੀ ਆ ਚੁੱਕਿਆ, ਸਿਰਫ ਇਨੌਗਰੇਸ਼ਨ ਜਿਹੜੀ ਆ, ਕਿਉਂਕਿ ਸਾਰੇ ਮੁਹੱਲਾ ਕਲੀਨਿਕ ਦੀ ਇੱਕੋ ਦਿਨ ਹੁੰਦੀ ਆ, ਸੋ ਉਹ ਵੀ ਆਉਣ ਵਾਲੇ ਥੋੜ੍ਹੇ ਹੀ ਦਿਨਾਂ 'ਚ ਨੇੜੇ ਭਵਿੱਖ ਦੇ ਵਿੱਚ ਇਨੌਗਰੇਸ਼ਨ ਕਰਕੇ ਤੇ ਸ਼ਹਿਰ ਨੂੰ ਜਿਹੜਾ ਵਾ ਇੱਕ ਨਵਾਂ ਮੁਹੱਲਾ ਕਲੀਨਿਕ ਜਿਹੜਾ ਉਹਦੀ ਦਾਤ ਦਿੱਤੀ ਜਾਵੇ।
ਦੇਖੋ, ਸੀਐਚਸੀ ਧਾਰੀਵਾਲ 'ਚ 2 ਸਾਲ ਤੋਂ ਪਹਿਲਾਂ ਇੱਥੇ ਸਿਰਫ ਓਪੀਡੀ ਦਾ ਕੰਮ ਹੁੰਦਾ ਸੀਗਾ, ਓਪੀਡੀ ਸੇਵਾਵਾਂ ਸੀਗੀਆਂ, ਬਟ ਸ਼੍ਰੀ ਸੇਖਵਾਂ ਸਾਹਿਬ ਦੇ ਉਪਰਾਲੇ ਦੇ ਨਾਲ ਮਈ 2022 ਤੋਂ 24 ਘੰਟੇ ਜਿਹੜੀਆਂ ਐਮਰਜੈਂਸੀ ਸੇਵਾਵਾਂ ਸ਼ੁਰੂ ਹੋ ਗਈਆਂ ਨੇ ਤੇ ਉਹਦੇ ਕਰਕੇ ਜਿਹੜੀ ਸਾਡੀ ਓਪੀਡੀ ਪਹਿਲਾਂ 30 40 ਸੀਗੀ, ਹੁਣ 200 ਤੋਂ ਪਾਰ ਹੋ ਗਈ ਹੈ। ਜਿਹੜੇ ਸਾਡੇ ਯੂਜ਼ਰ ਚਾਰਜਸ ਪਹਿਲਾਂ 10 11 ਹਜ਼ਾਰ ਹੁੰਦੇ ਸੀਗੇ, ਉਹ 90,000 ਨੂੰ ਪਾਰ ਕਰ ਗਏ ਆ। ਤੇ ਅੱਜ ਸਾਰਿਆਂ ਨੂੰ ਪਹਿਲੀ ਗੱਲ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਦੂਸਰਾ, ਅੱਜ ਇੱਥੇ ਸੀਐਚਸੀ ਧਾਰੀਵਾਲ ਦੇ ਸਮੂਹ ਸਟਾਫ ਵੱਲੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਅਤੇ ਉਸ ਤੋਂ ਬਾਅਦ ਇਲਾਹੀ ਕੀਰਤਨ ਹੋਇਆ ਤੇ ਲੰਗਰ ਵੀ ਉਸ ਤੋਂ ਬਾਅਦ ਦਾ ਪ੍ਰੋਗਰਾਮ ਹੈਗਾ। ਤੇ ਅੱਜ ਸੇਖਵਾਂ ਸਾਹਿਬ ਨੇ ਅੱਜ ਫੁੱਲੀ ਆਟੋਮੈਟਿਕ ਐਨਾਲਾਈਜ਼ਰ ਦਾ ਉਦਘਾਟਨ ਕੀਤਾ ਔਰ ਇੱਕ ਡਿਜੀਟਲ ਐਕਸਰੇ ਮਸ਼ੀਨ ਦਾ ਉਦਘਾਟਨ ਕੀਤਾ। ਉਹਦੇ ਨਾਲ ਇਲਾਕਾ ਦੇ ਨਿਵਾਸੀਆਂ ਨੂੰ ਬਹੁਤ ਹੀ ਹਾਈ ਕੁਆਲਿਟੀ ਦੇ ਟੈਸਟ ਜਿਹੜੇ ਹੈਗੇ ਆ, ਉਹਦੀ ਸੁਵਿਧਾ ਹੋ ਜਾਏਗੀ ਔਰ ਉਹਨਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਪਏਗੀ। ਸਾਡੇ ਹਸਪੀਟਲ 'ਚ ਕਿਸੇ ਟਾਈਮ ਤੇ ਚਾਰ ਪੰਜ ਡਾਕਟਰ ਸੀਗੇ, ਹੁਣ ਜਿਹੜੇ ਵੱਧ ਕੇ 13 ਹੋ ਗਏ ਨੇ ਤੇ ਉਹਦੇ ਨਾਲ ਵੱਧ ਤੋਂ ਵੱਧ ਲੋਕ ਜਿਹੜੇ ਹੈਗੇ ਨੇ ਸੇਵਾਵਾਂ ਦਾ ਫਾਇਦਾ ਉਠਾ ਰਹੇ ਨੇ ਤੇ ਇਹ ਉਪਰਾਲਾ ਜਿਹੜਾ ਹੈਗਾ ਸੇਖਵਾਂ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ।